ਛੇਹਰਟਾ ਦੇ ਏਰੀਏ ਵਿੱਚ ਭੱਲਾ ਕਲੋਨੀ ਦੇ ਵਿੱਚ ਅ, ਗੋਲੀ ਚੱਲਣ ਦੀ ਇੱਕ ਘਟਨਾ ਸਾਹਮਣੇ ਆਈ ਸੀ, ਜਿਸ ਸੰਬੰਧ ਵਿੱਚ ਕੁਝ ਅ, ਚੈਨਲਾਂ ਵੱਲੋਂ ਜਿਹੜੀ ਹੈ ਉਹ ਖਬਰ ਨੂੰ ਬਹੁਤ ਵਧਾ ਚੜ੍ਹਾ ਕੇ ਦੱਸਿਆ ਗਿਆ ਵੀ ਇਹ ਗੈਂਗਸਟਰਾਂ ਵੱਲੋਂ, ਬਦਮਾਸ਼ਾਂ ਵੱਲੋਂ ਗੋਲੀ ਚੱਲ ਚਲਾਈ ਗਈ ਹੈ। ਇਸ ਸੰਬੰਧੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ ਦੋ ਲੜਕੇ ਸੀ, ਮਨਿੰਦਰ ਸਿੰਘ ਸਨ ਆਫ ਸੁਖਦੇਵ ਸਿੰਘ ਅਤੇ ਨਿਖਲ ਸਨ ਆਫ ਪਵਨ ਕੁਮਾਰ। ਇਹ ਭੱਲਾ ਕਲੋਨੀ ਦੇ ਰਹਿਣ ਵਾਲੇ ਆ। ਇਹਨਾਂ ਦੀ ਪੁਰਾਣੀ ਕੋਈ ਮਾੜੀ ਮੋਟੀ ਹੈਗੀ ਸੀ ਉਦੇਸ਼ ਕੁਮਾਰ ਸਨ ਆਫ ਓਮ ਪ੍ਰਕਾਸ਼ ਨਾਲ ਕੋਈ ਰੰਜਿਸ਼ ਸੀ। ਉਸ ਵਜ੍ਹਾ ਕਰਕੇ ਇਹਨਾਂ ਨੇ ਉਹਦੇ ਘਰ ਦੇ ਸਾਹਮਣੇ ਦੋ ਫਾਇਰ ਕੀਤੇ ਨੇ। ਇਹ ਜਿਹੜੇ ਦੋਵੇਂ ਲੜਕੇ ਨੇ, ਇਹਨਾਂ ਦਾ ਕੋਈ ਕਰਾ- ਪੁਰਾਣਾ ਕ੍ਰਿਮੀਨਲ ਰਿਕਾਰਡ ਨਹੀਂ ਹੈਗਾ, ਨਾ ਹੀ ਇਹ ਕੋਈ ਬਦਮਾਸ਼ ਨੇ, ਨਾ ਇਹ ਗੈਂਗਸਟਰ ਨੇ। ਪਰ ਜਿਹੜੀ ਇਹਨਾਂ ਨੇ ਗੋਲੀ ਚਲਾਈ, ਇਸ ਸੰਬੰਧ 'ਚ ਅਸੀਂ ਦੋ ਸੌ ਛੇ ਨੰਬਰ ਐਫ ਆਈ ਆਰ ਇਹ ਮਿਤੀ ਗਿਆਰਾਂ ਗਿਆਰਾਂ ਚੌਵੀ ਅੰਡਰ ਸੈਕਸ਼ਨ ਇੱਕ ਸੌ ਪੱਚੀ ਤਿੰਨ ਪੰਜ ਬੀ ਐਨ ਐਸ ਤੇ ਪੱਚੀ ਸਤਾਈ ਚੁਰੰਜਾ ਆਰਮ ਐਕਟ ਥਾਣਾ ਛੇਹਰਟਾ ਵਿਖੇ ਦਰਜ ਕਰ ਲਈ ਹੈ ਤੇ ਜਲਦੀ ਅੱਜ ਸ਼ਾਮ ਤੱਕ ਹੀ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਊਗਾ ਤੇ ਜਿਹੜੇ ਇਹਨਾਂ ਨੇ ਵੈਪਨ ਯੂਜ਼ ਕੀਤਾ, ਵੈਪਨ ਵੀ ਬਰਾਮਦ ਕੀਤਾ ਜਾਊਗਾ ਤੇ ਵੈਰੀਫਾਈ ਕੀਤਾ ਜਾਊਗਾ ਕਿ ਲਾਇਸੈਂਸੀ ਵੈਪਨ ਹੈ ਜਾਂ ਇਹ ਗੈਰ ਕਾਨੂੰਨੀ ਵੈਪਨ ਹੈ।